ਸਿੰਘ ਜੀ।
ਕਿੱਥੋਂ ਰਹਿਣ ਵਾਲੇ?
ਪਿੰਡ ਪੱਕਾ ਦੇ।
ਅਹ ਜੋ ਇਹ ਬੱਚੇ ਦੀ ਡੈਥ ਹੋਈ ਸੀ, ਕੀ ਕਾਰਨ ਬਣਿਆ ਡੈਥ ਹੋਈ?
ਇਹਦਾ ਕੋਈ ਸਾਨੂੰ ਸਮਝ ਨਹੀਂ ਲੱਗੀ ਵੀ ਕੀ ਕਾਰਨ ਬਣਿਆ ਹੈਗਾ। ਹੁਣ ਤਾਂ ਫੋਨ ਆਇਆ ਸੀਗਾ, ਕਹਿੰਦੇ ਵੀ ਤੁਹਾਡੇ ਮੁੰਡੇ ਦੀ ਡੈਥ ਹੋ ਗਈ। ਤੇ
ਕਿੰਨੀ ਉਮਰ ਸੀ ਉਹ, ਕਿਸ ਕੰਮ ਵੇਸ ਤੇ ਗਿਆ ਸੀ?
ਇਹਦੀ ਪੜ੍ਹਾਈ ਦੇ ਬੇਸ 'ਤੇ ਗਿਆ ਸੀ ਅਤੇ ਬਾਈ ਸਾਲ ਉਮਰ ਸੀ।
ਤੁਹਾਨੂੰ ਇਸ ਗੱਲ ਦਾ ਕਦੋਂ ਪਤਾ ਲੱਗਿਆ?
ਮੈਨੂੰ ਲੱਗਾ ਇਕੱਤੀ ਤਰੀਕ ਨੂੰ ਆਪਣੇ ਸੁਬਾਹ ਛੇ ਵਜੇ ਉੱਧਰੋਂ ਨਾਲ ਦੇ ਮੁੰਡਿਆਂ ਨੇ ਫੋਨ ਲਾਇਆ, ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ।
ਇਹ ਡੈੱਡ ਬੋਡੀ ਲਾਉਣ ਦੀ ਗੱਲ ਕੀਤੀ ਹੈ ਤੇ ਕਿੰਨੇ ਦਿਨ ਹੋ ਗਏ ਜਿਹੜੀ ਡੈੱਡ ਬੋਡੀ ਕਿੰਨੇ ਦਿਨ ਬਾਅਦ ਆਈ ਹੈ?
ਇਹ ਇੱਕ ਮਹੀਨਾ ਲੱਗ ਗਿਆ ਜੀ।
ਕੀ ਕਾਰਨ ਮੰਨਦੇ ਹੋ?
ਇੱਕ ਤਾਂ ਉੱਥੇ ਸਟਰਾਈਕ ਚੱਲ ਪਈ ਸੀ ਏਅਰਲਾਈਨ ਦੀ, ਬਾਰਾਂ ਤੋਂ ਤੇਰਾਂ ਦਿਨ ਉਹ ਚੱਲੀ ਗਈ। ਵਿੱਚ ਫਿਰ ਛੁੱਟੀ ਆ ਜਾਂਦੀ ਸੀ ਐਤਵਾਰ ਦੀ, ਸ਼ਨੀਵਾਰ ਦੀ। ਉਹ ਛੁੱਟੀ ਕਾਰਨ ਕੁਛ ਸਟਰਾਈਕ ਕਰਕੇ ਉਹ ਐਂ ਤਾਂ ਟਾਈਮ ਇੱਕ ਮਹੀਨਾ ਲੱਗ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੀ ਇੱਕ ਅਹਿਮ ਦੁਖਦਾਈ ਘਟਨਾ ਦੇ ਵਿੱਚ ਇੱਥੇ ਸਾਰੇ ਖੜ੍ਹੇ ਹਾਂ, ਆਪ ਭਾਰੀ ਸੰਗਤ ਦਾ ਜਿਹੜਾ ਇਕੱਠ ਵੇਖ ਰਹੇ ਹੋ, ਇਹ ਪਿੰਡ ਪੱਕੇ ਦੀ ਜੋ ਸਰਦਾਰ ਬੋਹੜ ਸਿੰਘ ਜੀ ਸਾਡੇ ਬਾਈ ਜੀ ਹੈ ਅਤੇ ਉਹਨਾਂ ਦਾ ਬੇਟਾ ਅਕਾਸ਼ਦੀਪ ਸਿੰਘ ਸਰਾਂ, ਜੋ ਕਿ ਸਾਡਾ ਭਤੀਜਾ, ਉਹ ਬਾਹਰਲੇ ਮੁਲਕ ਕਨੇਡਾ ਦੇ ਵਿੱਚ ਗਿਆ ਸੀਗਾ ਔਰ ਉੱਥੋਂ ਸਰਕਾਰਾਂ ਵੱਲੋਂ ਜਿਹੜਾ ਸਾਡੇ ਬੱਚਿਆਂ ਨੂੰ ਉੱਧਰ ਵੀ ਜਿਹੜਾ ਕੰਮ ਨਹੀਂ ਦਿੱਤਾ ਜਾ ਰਿਹਾ, ਉਹਦੇ ਕਰਕੇ ਪਰੇਸ਼ਾਨੀ ਦੇ ਵਿੱਚ ਜਿਹੜਾ ਇੱਕ ਉਹਨੇ ਅਹਿਮ ਫੈਸਲਾ ਲੈ ਲਿਆ ਅਤੇ ਜਿਹਦੇ ਕਰਕੇ ਅੱਜ ਸਾਰੇ ਪਿੰਡ ਦੇ ਵਿੱਚ ਲਗਭਗ ਤੀਹ ਦਿਨ ਹੋ ਗਏ ਆ ਕਿਸੇ ਦੇ ਘਰ ਚੱਜ ਨਾਲ ਰੋਟੀ ਨਹੀਂ ਪੱਕੀ ਔਰ ਸਾਰੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਹੈ। ਔਰ ਉਸ ਅਕਾਸ਼ਦੀਪ ਦੀ ਮੌਤ ਤੋਂ ਬਾਅਦ ਹੀ ਕੁਝ ਦਿਨ ਇੱਕ ਹੋਰ ਵੀ ਬੇਟੇ ਦੀ ਜਿਹੜੀ ਵੀਡੀਓ ਆਈ ਸੀਗੀ, ਉਹਨੇ ਵੀ ਇੱਦਾਂ ਹੀ ਇਹ ਕਦਮ ਚੁੱਕਿਆ। ਸੋ ਅਸੀਂ ਆਪਣੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਪਹਿਲਾਂ ਬੇਨਤੀ ਹੈ, ਸਾਡੀ ਸੈਂਟਰ ਦੀ ਸਰਕਾਰ ਨੂੰ ਵੀ ਸਾਡੇ ਜਿਹੜੇ ਕਿਸਾਨ ਵੀਰ ਹੈ ਉਹ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਕਿਵੇਂ ਆਪਣੇ ਪੁੱਤਾਂ ਨੂੰ ਚਾ ਪਹਿਲਾਂ ਲਾਡਾਂ ਨਾਲ ਪਾਲਦੇ ਆ ਔਰ ਜ਼ਮੀਨਾਂ ਵੇਚ ਕੇ ਉਹਨਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਭੇਜਦੇ ਆ, ਔਰ ਜੇ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਵੀ ਸਰਕਾਰਾਂ ਸਾਡੇ ਬੱਚਿਆਂ ਦੀਆਂ ਬਾਂਹ ਨਹੀਂ ਫੜਦੀਆਂ। ਸੋ ਸਾਡੇ ਹੁਣ ਇਸ ਵੀਰ ਦੀ ਜਿਹੜੀ ਡੈੱਡ ਬੋਡੀ ਹੈ, ਸੋ ਸਾਨੂੰ ਪਤਾ ਵੀ ਇਹ ਕਿਵੇਂ ਲੈ ਕੇ ਆਉਂਦੀ ਹੈ। ਵੀਹ ਵੀਹ ਪੱਚੀ ਲੱਖ ਰੁਪਈਆ ਜਿਹੜਾ ਡੈੱਡ ਬੋਡੀ ਲਿਆਉਣ 'ਤੇ ਲੱਗ ਗਿਆ ਔਰ ਪੱਚੀ ਤੀਹ ਲੱਖ ਰੁਪਈਆ ਇਹਨੂੰ ਭੇਜਣ 'ਤੇ ਲੱਗ ਗਿਆ ਔਰ ਉਸ ਤੋਂ ਬਾਅਦ ਕਿੰਨਾ ਕਿਰਾਇਆ ਭਰਿਆ, ਉੱਥੋਂ ਦੇ ਰੈਂਟ ਭਰੇ। ਸਾਨੂੰ ਪਤਾ ਸਾਡੇ ਨਾਲ ਘਰ ਹੈ ਬਾਈ ਬੋਹੜ ਹੋਣਾਂ ਨੇ ਵੀ ਕਿਵੇਂ ਜ਼ਮੀਨ ਵੇਚ ਕੇ ਬੱਚੇ ਨੂੰ ਭੇਜਿਆ ਔਰ ਜ਼ਮੀਨ ਵੇਚ ਕੇ ਉਹਦਾ ਜਿਹੜਾ ਰੈਂਟ ਭਰਦੇ ਰਹੇ ਆ। ਸੋ ਡੈੱਡ ਬੋਡੀ ਲਿਆਉਣੀ ਬਹੁਤ ਮੈਨੂੰ ਲੱਗਦਾ ਮੁਸ਼ਕਲ ਸੀ ਪਰਿਵਾਰ ਲਈ, ਕਿਉਂਕਿ ਪਹਿਲਾਂ ਹੀ ਸਾਰਾ ਕੁਛ ਵੇਚ ਵੱਟ ਕੇ ਇਹਨਾਂ ਨੇ ਬੱਚੇ ਨੂੰ ਭੇਜਿਆ ਸੀ। ਸੋ ਅਸੀਂ ਉਹਨਾਂ ਸੰਗਤਾਂ ਦਾ ਵੀ ਧੰਨਵਾਦ ਕਰਦੇ, ਸਮਾਜ ਸੇਵੀ, ਜਿਨ੍ਹਾਂ ਨੇ ਰਲ ਮਿਲ ਕੇ ਲਗਭਗ ਵੀਹ ਪੱਚੀ ਲੱਖ ਰੁਪਈਆ ਇਕੱਠਾ ਕਰਕੇ ਪੰਜਾਬ ਦੇ ਵਿੱਚ ਸਾਡੇ ਇਹ ਪੁੱਤ ਦੀ, ਸਾਡੇ ਬੇਟੇ ਦੀ ਜਿਹੜੀ ਡੈੱਡ ਬੋਡੀ ਨੂੰ ਭੇਜਿਆ, ਅਸੀਂ ਉਹਦਾ ਜਿਹੜਾ ਮੁੱਖ ਵੇਖ ਸਕੇ ਹਾਂ। ਸੋ ਪੰਜਾਬ ਸਰਕਾਰ ਨੂੰ ਜਿਹੜਾ ਇੱਕ ਲਾਂਭਾ ਹੈ ਵੀ ਤੁਹਾਡੇ ਜਿਹੜੇ ਹੈਗੀ ਹੈ ਪੰਜਾਬ ਦੇ ਵਿੱਚ ਤੁਸੀਂ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਪੜ੍ਹਿਆਂ ਲਿਖਿਆਂ ਨੂੰ ਜਿਹੜਾ ਰੁਜ਼ਗਾਰ ਨਹੀਂ ਦੇ ਰਹੇ, ਇਸ ਕਰਕੇ ਸਾਡੇ ਜਿਹੜੇ ਇਕੱਲੇ ਇਕੱਲੇ ਪੁੱਤ ਆ ਉਹ ਬਾਹਰਲੇ ਦੇਸ਼ਾਂ 'ਚ ਜਾਂਦੇ ਆ ਅਤੇ ਸਾਨੂੰ ਜਦੋਂ ਇਹੋ ਜਿਹਾ ਕੁਛ ਸੁਣਨ ਨੂੰ ਜਾਂ ਵੇਖਣ ਨੂੰ ਮਿਲਦਾ ਅਤੇ ਸਾਡਾ ਮਰਨ ਹੋ ਜਾਂਦਾ ਜਿਉਂਦਿਆਂ ਦਾ।
ਦੇਖੋ, ਗੱਲ ਇਹ ਆ ਵੀ ਬਹੁਤ ਵੱਡਾ ਦੁੱਖ ਦਾ ਜਿਹੜਾ ਸਮਾਂ ਬਹੁਤ ਹੈ।
ਪੱਕੇ ਪਿੰਡ ਤੋਂ ਸਾਡਾ ਨੌਜਵਾਨ, ਸਾਡਾ ਪਰਿਵਾਰ ਬੜਾ ਕਰੀਬੀ ਸਾਡਾ ਸਰਦਾਰ ਬੋਹੜ ਸਿੰਘ ਹੋਰੀ ਔਰ ਨਛੱਤਰ ਸਿੰਘ ਜਿਹੜੇ ਇਹਨਾਂ ਦਾ ਭਤੀਜਾ ਸੀ, ਇਹ ਔਰ ਬੋਹੜ ਸਿੰਘ ਦਾ ਲੜਕਾ ਸੀ ਅਕਾਸ਼ਦੀਪ। ਇਹ ਦੋ ਸਾਲ ਪਹਿਲਾਂ ਤਕਰੀਬਨ ਗਿਆ ਸੀਗਾ ਕਨੇਡਾ, ਕਿਉਂਕਿ ਇੱਧਰੋਂ ਆਪਣੇ ਬੱਚੇ ਜਦੋਂ ਇੱਧਰ ਹਾਲਾਤ ਸਾਜ਼ਗਾਰ ਨਾ ਹੋਣ ਤਾਂ ਹਰੇਕ ਪਰਿਵਾਰ ਨੂੰ ਇਹ ਹੁੰਦਾ ਵੀ ਸਾਡਾ ਬੱਚਾ ਚੰਗੀ ਥਾਂ ਜਾ ਕੇ ਕਮਾਈ ਕਰੇ। ਤੇ ਇੱਧਰੋਂ ਇਹਨਾਂ ਨੇ ਬਹੁਤ ਔਖੇ ਹੋ ਕੇ ਭੰਨ ਤੋੜ ਕਰਕੇ ਬੱਚੇ ਨੂੰ ਆਪਦਾ ਉੱਧਰ ਭੇਜਿਆ ਸੀਗਾ। ਉਦੋਂ ਪਹਿਲਾਂ ਤਾਂ ਬਰੈਂਪਟਨ ਗਿਆ ਬੱਚਾ ਇਹ, ਬਰੈਂਪਟਨ ਤੋਂ ਬਾਅਦ ਕੈਲਗਰੀ ਚਲਾ ਗਿਆ ਕੰਮ ਦੀ ਭਾਲ ਵਿੱਚ। ਉੱਥੇ ਬੜੀ ਕੋਸ਼ਿਸ਼ ਕੀਤੀ, ਮੁੰਡਾ ਬੜਾ ਸਾਊ ਸੀਗਾ ਅਤੇ ਹਾਲਾਂਕਿ ਰਿਸ਼ਤੇਦਾਰ ਬਹੁਤ ਉੱਧਰ ਹੈਗੇ ਆ, ਪਰ ਕੰਮ ਜਦੋਂ ਨਾ ਮਿਲਿਆ ਉੱਧਰ, ਕੋਈ ਕਿਤੇ ਮਿਲ ਗਿਆ, ਕਿਤੇ ਨਾ ਮਿਲਿਆ, ਅਤੇ ਉੱਧਰ ਜਦੋਂ ਉਹਦੇ ਦਿਮਾਗ 'ਤੇ ਟੈਨਸ਼ਨ ਪੈ ਗਈ, ਕਿਉਂਕਿ ਉੱਧਰ ਦੀ ਸਰਕਾਰਾਂ ਨੇ ਵੀ ਰੂਲ ਬੜੇ ਸਖਤ ਕਰਤੇ। ਇੱਧਰੋਂ ਜਾਂਦੇ ਆ ਬੱਚੇ ਆਪਣੇ ਅਤੇ ਉਹ ਵੀ ਸਰਕਾਰਾਂ ਵੀ ਉੱਧਰ ਜਿਹੜੀਆਂ ਕੰਮ ਨਹੀਂ ਕਰਦੀਆਂ, ਬਾਕੀ ਉੱਧਰ ਲੁੱਟ ਖਸੁੱਟ ਵੀ ਬਹੁਤ ਹੁੰਦੀ ਹੈ ਅਤੇ ਉਹਦੇ ਜਿਹੜੇ ਬੰਦੇ ਆਪਣੇ ਹੀ ਬੈਠੇ ਆ ਨਾ, ਉਹ ਹੀ ਆਪਣੇ ਬੰਦਿਆਂ ਨੂੰ ਐਕਸਪਲੋਇਟ ਕਰਦੇ ਆ। ਜਿਹੜੇ ਸਟੂਡੈਂਟ ਜਾਂਦੇ ਆ ਜਾਂ ਨਵੇਂ ਬੱਚੇ ਜਾਂਦੇ ਆ, ਜਿਹੜੇ ਵਰਕ ਪਰਮਿਟ 'ਤੇ ਨਹੀਂ ਹੁੰਦੇ ਕਈ ਵਾਰੀ ਕੋਈ ਬੰਦੇ, ਉਹਨਾਂ ਨੂੰ ਵੀ ਉਹ ਮਤਲਬ ਕਿ ਉਹਨਾਂ ਦੇ ਵੀ ਜਿਹੜੇ ਆ ਨਗਦ ਪੈਸੇ ਦੇ ਕੇ ਉਹਨਾਂ ਨੂੰ ਕੰਮ ਕਰਵਾਉਂਦੇ ਆ ਅਤੇ ਉਹ ਵੀ ਪੈਸੇ ਮਾਰ ਜਾਂਦੇ ਆ ਅਤੇ ਬਹੁਤ ਬੱਚਿਆਂ ਨਾਲ ਹੋ ਰਿਹਾ। ਹਾਲਾਂਕਿ ਉੱਧਰ ਬਹੁਤ ਘਟਨਾਵਾਂ ਘੱਟ ਗਈਆਂ ਕਨੇਡਾ ਦੇ ਵਿੱਚ। ਬਹੁਤ ਬੱਚੇ ਜਿਹੜੇ ਇਹੋ ਜਿਹੇ ਫੈਸਲੇ ਲੈ ਕੇ ਗਲਤ, ਜਿਹੜੇ ਮਤਲਬ ਕਿ ਆਪਦੇ ਜਜ਼ਬਾਤਾਂ ਦੇ ਵਿੱਚ ਆ ਕੇ, ਅਤੇ ਉਹਦੇ ਨਾਲ ਇੱਧਰ ਵੱਡੀ ਜਿਹੜੀ ਸੱਟ ਮਾਂ ਪਿਓ ਨੂੰ ਜਿਹੜੀ ਵੱਜੀ ਹੈ, ਉਹ ਜਿਹੜੀ ਆ ਬਰਦਾਸ਼ਤ ਨਹੀਂ ਹੁੰਦੀ। ਅਤੇ
ਕੀ ਲੱਗਦਾ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਦਿਨੋਂ ਦਿਨ ਕੋਈ ਆ ਰਹੇ ਆ, ਕਿ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ ਕਿ?
ਦੇਖੋ, ਇਹ ਹੈ ਵੀ ਜਿਹੜੀਆਂ ਸਰਕਾਰਾਂ ਨੂੰ ਇੱਧਰ ਹੀ ਜਿਹੜੇ ਬੱਚਿਆਂ ਨੂੰ ਜਿਹੜੇ ਮੌਕੇ ਪ੍ਰਦਾਨ ਕਰਨੇ ਚਾਹੀਦੇ ਆ ਜਿਹੜੇ ਉਹ ਦੇਖੋ, ਜੇ ਉੱਧਰਲੇ ਮੁਲਕਾਂ ਦੇ ਵਿੱਚ ਇਹ ਕੁਛ ਹੋ ਸਕਦਾ ਤਾਂ ਆਪਣੇ ਮੁਲਕ ਵਿੱਚ ਵੀ ਸਾਰਾ ਕੁਛ ਹੋ ਸਕਦਾ। ਕਿਸੇ ਟਾਈਮ ਆਪਣਾ ਮੁਲਕ ਸੀ ਜਿਹੜਾ, ਉਹਦਾ ਇੱਕ ਰੁਪਈਆ ਇੱਕ ਡਾਲਰ ਦੇ ਬਰਾਬਰ ਸੀ। ਉਦੋਂ ਪਹਿਲਾਂ ਇੱਕ ਰੁਪਈਏ ਦੀ ਜਿਹੜੀ ਵੈਲਿਊ ਸੀ ਉਹ ਡਾਲਰ ਤੋਂ ਵੀ ਵੱਧ ਹੁੰਦੀ ਸੀ। ਪਰ ਸਮੇਂ ਦੇ ਨਾਲ ਨਾਲ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਜਿਹੜਾ ਸੀਗਾ ਉਹ ਇਹੋ ਜਿਹਾ ਅਸਰ ਪਿਆ ਵੀ ਇੱਧਰ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਕੰਮ ਦੀ ਜਿਹੜੀ ਤੋੜ ਆ ਗਈ ਇੱਧਰ। ਅਤੇ ਬੱਚਿਆਂ ਨੂੰ ਹਰੇਕ ਮਾਂ ਪਿਓ ਨੇ ਸੋਚਿਆ ਵੀ ਸਾਡਾ ਬੱਚਾ ਜਿਹੜਾ ਉਹਨਾਂ ਦਾ ਸੁਨਹਿਰੀ ਭਵਿੱਖ ਵਾਸਤੇ ਅਸੀਂ ਉਹਨੂੰ ਬਾਹਰ ਭੇਜੀਏ। ਉਹ ਉੱਧਰ ਕਨੇਡਾ ਦੀ, ਅਮਰੀਕਾ ਦੀ, ਆਸਟ੍ਰੇਲੀਆ ਦੀ ਧਰਤੀ 'ਤੇ ਬੱਚੇ ਗਏ, ਸਾਡੇ ਯੂਰਪ ਦੇ ਵਿੱਚ ਬੱਚੇ ਗਏ ਉੱਥੇ। ਜਿਹੜੇ ਪੁਰਾਣੇ ਗਏ ਆ ਪਰਿਵਾਰ ਉਹ ਸੈੱਟ ਹੈ, ਅਤੇ ਜਿਹੜੇ ਬੱਚੇ ਹੁਣ ਨਵੇਂ ਜਾ ਰਹੇ ਆ, ਉਹ ਹੁਣ ਸਰਕਾਰਾਂ ਨੇ ਕਾਨੂੰਨ ਵੀ ਚੇਂਜ ਕਰਤੇ, ਉੱਧਰ ਜਾ ਕੇ ਉਹਨਾਂ ਨੂੰ ਕੰਮ ਨਹੀਂ ਮਿਲਦਾ। ਇੱਧਰੋਂ ਜਿਹੜੇ ਏਜੰਟ ਹੈ ਉਹ ਠੱਗੀਆਂ ਮਾਰ ਮਾਰ ਕੇ ਬੱਚਿਆਂ ਤੋਂ ਪੈਸੇ ਲੈ ਲੈ ਕੇ ਉੱਧਰ ਕਹਿ ਦਿੰਦੇ ਅਸੀਂ ਤੁਹਾਨੂੰ ਕੰਮ ਵੀ ਦਵਾਵਾਂਗੇ, ਅਤੇ ਬਾਅਦ ਦੇ ਵਿੱਚ ਕੰਮ ਦਵਾਉਣ ਤੋਂ ਹੀ ਭੱਜ ਜਾਂਦੇ ਆ ਅਤੇ ਬੱਚਾ ਉੱਥੇ ਜਾ ਕੇ ਫਸ ਜਾਂਦਾ।
ਕਿ ਇੱਥੇ ਪੰਜਾਬ ਪੰਜਾਬ ਸਰਕਾਰ ਨੂੰ ਇੱਥੇ ਕੋਈ ਇਹੋ ਜਿਹਾ ਅ, ਯਤਨ ਜਤਨਾਉਣਾ ਪਵੇਗਾ ਵੀ?
ਦੇਖੋ, ਸਰਕਾਰ ਨੂੰ ਚਾਹੀਦਾ ਇੱਥੇ ਕੋਈ ਸਿਸਟਮ ਬਦਲਿਆ ਜਾਵੇ, ਇੱਥੇ ਕੰਮ ਦੀ ਜਿਹੜੀ ਬੱਚੇ ਨੂੰ ਇੱਥੇ ਕੰਮ ਮਿਲ ਜੇ ਤਾਂ ਬੱਚੇ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ।
ਆਪਦੇ ਮਾਂ ਪਿਓ ਦੇ ਦੇਖ ਰੇਖ 'ਚ ਰਵੇ ਬੱਚਾ, ਨਾਲੇ ਤਾਂ ਆਪਦੇ ਮਾਂ ਪਿਓ ਦੀ ਬਜ਼ੁਰਗਾਂ ਦੀ ਸੇਵਾ ਕਰ ਸਕੇ ਤੇ ਨਾਲੇ ਇੱਧਰ ਰਹਿ ਕੇ ਆਪਦੇ ਜਿਹੜੇ ਪੰਜਾਬ ਦੀ ਸੇਵਾ ਕਰ ਸਕੇ, ਆਪਦੇ ਪਰਿਵਾਰ ਦੇ ਵਿੱਚ ਰਹਿ ਸਕੇ। ਇਹ ਸਰਕਾਰਾਂ ਨੂੰ ਚਾਹੀਦਾ ਵੀ ਇਹੋ ਜਿਹੀਆਂ ਕਾਨੂੰਨ ਬਣਾਉਣ, ਹੈਂ, ਇਹੋ ਜਿਹੀਆਂ ਜਿਹੜੀ ਸਿੱਖਿਆ ਇਹੋ ਜਿਹੀ ਹੋਵੇ ਜਿਹੜੀ ਬੱਚਿਆਂ ਨੂੰ ਇੱਧਰ ਹੀ ਕੰਮ ਮਿਲੇ। ਇਹ ਬਹੁਤ ਵੱਡੀ ਸੱਟ ਹੈ ਤੇ ਮੈਂ ਅਸੀਂ ਤਾਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਵੀ ਸਾਡਾ ਆਪਦਾ ਪਰਿਵਾਰ ਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਵੀ ਬੱਚੇ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਇਹ ਦੁੱਖ ਨੂੰ ਸਹਿਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।